ਇਨਕਮ ਤੋਂ ਵੱਧ ਬਣਾਈ ਹੋਈ ਆਮਦਨ ਦਾ ਰੌਲਾ ਹੈ ਜੀ, ਤੇ ਉਹ ਫਿਰ ਰੌਲਾ ਲੋਕਾਂ ਨੂੰ ਦੱਸੀ ਜਾਂਦੇ ਨੇ ਨਸ਼ਿਆਂ ਦਾ। ਪੈਸਾ ਤਾਂ ਪੰਜਾਬ ਦਾ ਹੀ ਸੀ ਨਾ, ਸਿਕਿਉਰਿਟੀ ਤੇ ਕਿੰਨਾ ਖਰਚ ਕਰਦਾ ਰਿਹਾ। ਚੀਫ ਮਿਨਿਸਟਰ ਦਿੱਲੀ ਦਾ ਆ, ਕੋਈ ਦਿੱਲੀ ਦੀ ਪੁਲਿਸ ਉਹਦੇ ਅੰਡਰ ਨਹੀਂ ਹੈਗੀ ਯੂਨੀਅਨ ਟੈਰੀਟਰੀ ਦੇ, ਤੇ ਪੰਜਾਬ ਦੀ ਪੁਲਿਸ ਵਰਤੀ ਗਈ। ਉਹਦੇ 'ਚ ਕਮਜ਼ੋਰੀ ਹੈ, ਇਹ ਆਪਣੀ ਜੇਬ 'ਚ ਪੈਸੇ ਪਾਸਦਾ ਕੱਢ ਨਹੀਂ ਸਕਦਾ। ਇਹ ਬਹੁਤ ਇੰਟੈਲੀਜੈਂਟ ਲੋਕ ਨੇ, ਚਾਰ ਤਿੰਨ ਚਾਰ ਪੁਲਿਸ, ਇੱਕ ਤਾਂ ਡੱਲੇਵਾਲ, ਦੂਜਾ ਜਿਹੜਾ ਰਾਜੇਵਾਲ। ਇਸ ਵੇਲੇ ਤਾਂ ਉੱਦੇ ਬੰਦਲਿਆ ਹੋਇਆ ਉਹ ਪੰਜ ਸਿੰਘ ਸਾਹਿਬਾਨ ਹੀ ਉਹਨੂੰ ਉਹ ਲੋਟ ਨਹੀਂ, ਉਹ ਸੂਤਰ ਨਹੀਂ ਆ ਰਿਹਾ ਕੰਮ ਉਹਦੇ। ਕੋਈ ਇੰਡੀਪੈਂਡੈਂਟਲੀ ਜਿਹੜੇ bhagwant mann ਕਰਦਾ ਰਿਹਾ ਨਾ, ਬਹੁਤ ਅੱਛਾ ਕੰਮ ਕਰਦਾ ਰਿਹਾ। ਜਦੋਂ ਉਹ ਉੱਥੋਂ ਹਾਰ ਕੇ ਆ ਗਿਆ ਚਾਰ ਪੰਜ ਨੇ, ਉਹਨਾਂ ਨੇ ਤਾਂ ਆ ਕੇ ਇਹੋ ਜਿਹੇ ਆਹ ਲੈਂਡ ਪੂਲਿੰਗ, ਇਹੋ ਜਿਹੇ ਭੈੜੀਆਂ ਗੱਲਾਂ ਕੀਤੀਆਂ ਨੇ, ਉਹਦੇ ਨਾਲ ਮੈਜੋਰਿਟੀ ਨਹੀਂ ਹੈਗੀ ਕਿ ਜੋ ਮਰਜ਼ੀ ਕਰੀ ਜਾਵੇ। ਪਹਿਲਾਂ ਕਰਦਾ ਰਿਹਾ, ਹੁਣ ਨਹੀਂ। ਮੇਰਾ ਨਾਮ ਚੰਦਰ ਪ੍ਰਕਾਸ਼ ਸਿੰਘ।
ਬਾਬਾ ਜੀ, ਸਾਰੀਆਂ ਸਰਕਾਰਾਂ ਹੁਣ ਤੱਕ ਦੇਖੀਆਂ ਨੇ, ਨਵੀਂ ਸਰਕਾਰ ਨੂੰ ਵੀ ਚਾਰ ਸਾਲ ਹੋ ਗਏ, ਕਿਵੇਂ ਚੱਲ ਰਿਹਾ ਕੰਮ? ਠੀਕ ਠਾਕ ਹੈ ਕਿ ਕੋਈ ਲੱਗਦਾ ਕੰਮ ਹੋਇਆ ਜਾਂ ਨਹੀਂ ਹੋਇਆ?
ਦੇਖੋ, ਇੰਡੀਪੈਂਡੈਂਟਲੀ ਜਿੰਨਾ ਚਿਰ bhagwant mann ਕਰਦਾ ਰਿਹਾ ਨਾ, ਬਹੁਤ ਅੱਛਾ ਕੰਮ ਕਰਦਾ ਰਿਹਾ। ਜਦੋਂ ਉਹ ਉੱਥੋਂ ਹਾਰ ਕੇ ਆ ਗਏ ਨਾ ਚਾਰ ਪੰਜ ਨੇ, ਉਹਨਾਂ ਨੇ ਤਾਂ ਆ ਕੇ ਇਹੋ ਜਿਹੇ ਆਹ ਲੈਂਡ ਪੂਲਿੰਗ, ਇਹੋ ਜਿਹੇ ਭੈੜੀਆਂ ਗੱਲਾਂ ਕੀਤੀਆਂ ਨੇ ਕਿ ਲੋਕਾਂ ਨੂੰ ਇੱਕਦਮ ਹੀ ਹੈਰਾਨ ਰਹਿ ਗਿਆ ਵੀ ਇੱਕਦਮ ਹੋਇਆ ਕੀ ਇਹਨਾਂ ਨੂੰ। ਉਹ that was due to ਉਹਨਾਂ ਦੇ ਜਿਹੜੇ ਆਏ ਨੇ ਨਾ ਉੱਥੋਂ ਚਾਰ ਜਣੇ, ਸਿਸੋਦੀਆ ਤੇ ਕੇਜਰੀਵਾਲ, ਇਹਨਾਂ ਨੇ ਆ ਕੇ ਆਪਣੀ, ਕਿਉਂਕਿ ਉਹਨਾਂ ਦਾ ਨਾ ਉਹ ਇਨਕਮ ਟੈਕਸ ਚੋਂ ਆਇਆ ਹੋਇਆ ਹੈ, ਉਹਨੂੰ ਪਤਾ ਹੈ ਪੈਸਾ ਕਿਵੇਂ ਜਨਰੇਟ ਕਰਨਾ ਹੈ। ਹੈਂ, ਉਹਨੇ ਆਪਣੀ ਐਸੀ ਸਕੀਮ ਬਣਾਈ ਜਿਹੜੀ ਕਿ ਜਿਹੜੇ ਜ਼ਿਮੀਂਦਾਰ ਨੇ ਨਾ ਜੀ, ਕਿਸਾਨ, ਇਹ ਤਾਂ ਜੜ੍ਹ ਤੋਂ ਫੜ ਲੈਂਦੇ ਨੇ। ਪਹਿਲਾਂ ਇੰਦਰਾ ਗਾਂਧੀ ਨੂੰ ਲਾਜਵਾਬ ਕਰਦਾ ਸੀ ਡੱਲੇ ਨੇ ਤੁਹਾਡੇ ਥਾਨੇ ਵਾਲਾ, ਕੀ ਨਾਂ ਇਹਦਾ, ਸਮਰਾਲੇ ਵਾਲਾ ਲੀਡਰ ਨਾ ਆਪਣਾ। ਇਹ ਇਹ ਬਹੁਤ ਇੰਟੈਲੀਜੈਂਟ ਲੋਕ ਨੇ, ਚਾਰ ਤਿੰਨ ਚਾਰ ਐਟਲੀਸਟ। ਨਹੀਂ ਜੀ, ਇੱਕ ਤਾਂ ਡੱਲੇਵਾਲ, ਦੂਜਾ ਜਿਹੜਾ ਕੀ ਹੈ ਉਹਦਾ ਬੜਾ ਮਸ਼ਹੂਰ, ਹਾਂ ਹਾਂ ਰਾਜੇਵਾਲ। ਇਹਨਾਂ ਲੋਕਾਂ ਨਾਲ ਕੰਪੀਟ ਕਰ ਕਰਨੀ ਬੜੀ ਔਖੀ ਹੈ। ਪੜ੍ਹੇ ਲਿਖੇ ਨੇ, ਐਮ ਇਕਨੋਮਿਕਸ ਹੈ ਜੀ। ਤੇ ਇਹ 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 ਨਾ ਇਹਨਾਂ ਨੂੰ ਸਮਝ, ਇਹਨਾਂ ਨੂੰ ਸਮਝ ਆਉਣੀ ਹੈ, ਗੱਲਾਂ ਬਾਤਾਂ 'ਚ ਪੰਜ ਚਾਰ ਨਾਲ ਲਾ ਲੈਂਦੇ ਨੇ। ਉਹ ਇਹਨਾਂ ਨੇ ਪਹਿਲਾਂ ਹੀ ਉਹਨੂੰ ਫੜ ਲਿਆ, ਇਹਨਾਂ ਦੀ ਚਲਾਕੀ ਨੂੰ ਪਹਿਲਾਂ ਹੀ ਫੜ ਲਿਆ। ਜਿਵੇਂ ਪਹਿਲਾਂ ਮੋਦੀ ਪਤਿਆਉਂਦਾ ਰਿਹਾ, ਇਹ ਨਹੀਂ ਕਾਬੂ ਆਉਂਦੇ ਜੀ ਥੋੜ੍ਹੀ ਇਹਨਾਂ। ਸੋ ਇਹ ਵਧੀਆ ਵਧੀਆ ਕੰਮ ਕਰਦੇ ਸੀ, ਜਦੋਂ ਦਾ ਦਿੱਲੀ ਵਾਲੇ ਇੱਥੇ ਆ ਕੇ ਵੜ ਗਏ ਨੇ ਨਾ, ਇਹਨਾਂ ਨੇ ਇਹਨਾਂ ਦਾ ਗ੍ਰਾਫ ਥੱਲੇ ਲਿਆਂਦਾ।
ਭਗਵੰਤ ਮਾਨ ਕਹਿੰਦਾ ਵੀ ਮੈਂ ਇਮਾਨਦਾਰ ਹਾਂ, ਕੋਈ ਘਪਲਾ ਨਹੀਂ ਕੀਤਾ।
ਨਹੀਂ, ਉਹ ਆਪ ਤਾਂ ਇਮਾਨਦਾਰ ਹੈ ਜੀ, ਇਮਾਨਦਾਰ ਹੈ, ਪਰ ਜਿਹੜੇ ਆ ਜਿਹੜੇ ਆ ਟੋਲਾ ਉੱਥੋਂ ਆਇਆ, ਪਹਿਲਾਂ ਵੇਖੋ ਉਹ ਦਿੱਲੀ ਇੱਥੋਂ ਕਿੰਨਾ ਵੇਚ ਵੇਚ ਕੇ ਰੇਤਾ ਪੱਥਰ ਉੱਥੇ ਲਾਉਂਦਾ ਰਿਹਾ ਘਰਾਂ 'ਤੇ, ਆਪਣੇ ਘਰ 'ਤੇ। ਪੈਸਾ ਤਾਂ ਪੰਜਾਬ ਦਾ ਹੀ ਸੀ ਨਾ, ਸਿਕਿਉਰਿਟੀ 'ਤੇ ਕਿੰਨਾ ਖਰਚ ਕਰਦਾ ਰਿਹਾ। ਚੀਫ ਮਿਨਿਸਟਰ ਦਿੱਲੀ ਦਾ ਆ, ਕੋਈ ਦਿੱਲੀ ਦੀ ਪੁਲਿਸ ਉਹਦੇ ਅੰਡਰ ਨਹੀਂ ਹੈਗੀ ਯੂਨੀਅਨ ਟੈਰੀਟਰੀ ਦੇ, ਤੇ ਪੰਜਾਬ ਦੀ ਪੁਲਿਸ ਵਰਤੀ ਗਏ ਨੇ। ਸੋ ਇਹੋ ਜਿਹੇ ਜਿਹੜੇ ਨੇ ਗਲਤ ਕੰਮ ਨੂੰ ਇਹ ਡੱਕ ਨਹੀਂ ਸਕਦਾ। ਥੋੜ੍ਹਾ ਜਿਹਾ ਕੇਜਰੀਵਾਲ ਤੋਂ ਝਿਪਦਾ ਹੈ, ਇਹ ਝਿਪਣੋਂ ਹਟ ਜਾਏ ਤੇ ਵਧੀਆ ਕੰਮ ਕਰ ਰਹੇ ਨੇ। ਹਾਂਜੀ ਹਾਂ।
ਇੱਕ ਤੁਹਾਨੂੰ ਪਤਾ ਹੈ ਕਿ ਇਸ਼ੂ ਚੱਲਿਆ ਹੋਇਆ ਜਿਹੜਾ ਪਹਿਲਾਂ ਐਨਕਾਊਂਟਰ ਹੋਏ ਨੇ, ਉਹਨਾਂ ਨੂੰ ਹੁਣ ਸਜ਼ਾਵਾਂ ਹੋ ਰਹੀਆਂ ਨੇ, ਹਨਾ, ਝੂਠੇ ਪੁਲਿਸ ਮੁਕਾਬਲੇ ਬੜੇ ਹੋਏ ਆ। ਤੁਹਾਡੇ ਇਲਾਕੇ 'ਚ ਕੋਈ ਇਦਾਂ ਦੀ ਘਟਨਾ ਹੈਗੀ ਆ ਇੱਧਰ?
ਨਹੀਂ, ਇੱਧਰ ਤਾਂ ਨਹੀਂ ਕੋਈ ਇਹੋ ਜਿਹੀ ਏਡੀ ਵੱਡੀ ਹੋਈ ਗੱਲ ਨਹੀਂ, ਮਾੜੀ ਮੋਟੀ ਪੁਲਿਸ ਨਹੀਂ ਹੋਈ ਇੱਧਰ ਤਾਂ। ਤੇ ਇਹ ਨਾ ਜਿਹੜੀ ਹੈ ਨਾ ਜੀ, ਬਹੁਤ ਉਹ ਜਿਹੜੀ ਪਟਿਆਲੇ ਹੋਈ ਨਾ, ਜਿਹੜਾ ਮੁੰਡਾ ਮਾਰ ਕੇ ਤੇ ਦਸ ਲੱਖ ਇਨਾਮ ਦੇ ਕੇ ਤੇ ਉਹ ਸੈਲੀਬ੍ਰੇਟ ਕਰਦੇ ਨੇ ਆ ਕੇ, ਕਰਨਲ ਸਾਹਿਬ ਨੂੰ ਕੁੱਟਦਾ, ਤਾਂ ਪੁਲਿਸ ਦਾ ਰਾਜ ਬਣਾਤਾ ਇਹਨਾਂ ਨੇ ਸਭ ਤੋਂ। ਜਿਹੜਾ ਹੁਣ ਮੇਰਾ ਖਿਆਲ ਡੀਜੀਪੀ ਹੈ, ਤੇ ਮੈਂ ਪੱਕਾ ਤਾਂ ਨਹੀਂ ਹੈਗਾ, ਮੈਨੂੰ ਐਂ ਲੱਗਦਾ ਕੇਜਰੀਵਾਲ ਦਾ ਕਲਾਸ ਫੈਲੋ ਹੈ ਡੀਜੀਪੀ। ਵੀ ਇੱਥੇ ਪੰਜਾਬ 'ਚ ਪੁਲਿਸ ਅਫਸਰ ਹੀ ਨਹੀਂ ਚੰਗੇ ਹੈਗੇ, ਬਾਹਰੋਂ ਲਿਆ ਕੇ ਲਾਉਣੇ ਨੇ। ਹਾਂਜੀ, ਇਹ ਇਹ ਜਿਹੜਾ ਹੈ ਨਾ ਕਿ ਇਹਨਾਂ ਦੀ ਜਿਹੜੀ ਹੈ ਨਾ ਜਿਹੜੀ ਜ਼ਿਆਦਾ ਇੰਟਰਫੇਰੈਂਸ, ਉਹਨੇ ਖਰਾਬ ਕੀਤਾ। ਵਧੀਆ ਕੰਮ ਕਰ ਰਹੀ ਸੀ, ਜਿੰਨੀਆਂ ਗਵਰਨਮੈਂਟਾਂ ਇੱਥੇ ਆਈਆਂ ਨੇ ਨਾ, ਸਭ ਤੋਂ ਵਧੀਆ ਭਗਵੰਤ ਨੇ ਕੰਮ ਕੀਤਾ। ਪਰ ਹੁਣ ਉਹ ਜਿਹੜੇ ਨਾ ਉਹਦੀ ਉਹਦੀ ਵਹੁਟੀ ਨੇ ਸੋਨਾ ਬਣਾ ਲਿਆ, ਉਹਦੀ ਮਾਂ ਨੇ ਬਣਾ ਲਿਆ, that is a separate thing. ਲੋਕੀ ਘਰ ਆ ਕੇ ਦੇ ਜਾਂਦੇ ਨੇ ਜੀ, ਹੈਂ, ਤੇ ਉਹ ਆਪ ਇਮਾਨਦਾਰ ਹੈ।
ਤੁਹਾਡੇ ਇੱਧਰ ਡਿਵੈਲਪਮੈਂਟ ਕਿਵੇਂ ਹੋਈ ਹੈ, ਸੜਕਾਂ ਵਗੈਰਾ ਦਾ ਕੀ ਹਾਲਾਤ ਨੇ?
ਠੀਕ ਹੈ ਜੀ, ਡਿਵੈਲਪਮੈਂਟ ਕੋ ਨਾਗਰਾ ਵੀ ਕਾਫੀ ਕਰ ਗਿਆ ਸੀ। ਆ ਹੁਣ ਸੜਕ ਜਿਹੜੀ ਸੀ ਖਰਾਬ ਸੀ, ਆਹ ਬਣ ਰਹੀ ਹੈ, ਬਣਨੀ ਹੈ, ਠੀਕ ਹੈ ਜੀ। ਹਾਂ, ਥੋੜ੍ਹਾ ਜਿਹਾ ਨਾ ਪਲੈਨਿੰਗ ਨਾਲ ਨਹੀਂ ਕੀਤਾ, ਜਿਵੇਂ ਛੱਪੜ ਇਹਦੀ ਲੋੜ ਸੀ ਕਰਨ ਦੀ, ਇੱਧਰ ਸੱਠ ਲੱਖ ਲਾਤਾ, ਉਹ ਸੱਠ ਲੱਖ ਇੱਧਰ ਲਾਇਆ ਹੁੰਦਾ ਤੇ it would have much better. ਐਵੇਂ ਨਾ ਪਤਾ ਨਹੀਂ ਐਮ ਐਲ ਏ ਸਾਹਿਬ ਥੋੜ੍ਹਾ ਘੱਟ ਆਉਂਦੇ ਨੇ ਮਾਸਿਸ ਨਾਲ ਦੀ ਇਹ ਗੱਲ।
ਜਿਹੜੀਆਂ ਵਿਰੋਧੀਆਂ ਤੇ ਕਾਰਵਾਈਆਂ ਹੋ ਰਹੀਆਂ ਨੇ, ਜਿਵੇਂ ਸੁਖਪਾਲ ਖਹਿਰਾ ਤੇ ਵੀ ਹੋਈਆਂ ਨੇ, bikram majithia ਵੀ ਅੰਦਰ ਹੈ, ਇਹ ਠੀਕ ਨੇ ਤੁਹਾਨੂੰ ਲੱਗਦਾ?
ਦੇਖੋ, ਹੈ ਤਾਂ ਬੜੇ ਪੁਰਾਣੇ ਨੇ ਬੜੇ, ਪਰ ਉਹ ਖਹਿਰਾ ਵੀ ਇਹ ਚੋਂ ਬਰੀ ਹੋ ਚੁੱਕਿਆ ਤੇ ਨਸ਼ੇ ਦੇ ਕੇਸ 'ਚੋਂ ਤਾਂ ਉਹ ਵੀ ਇਹ ਵੀ ਇਹ ਵੀ ਹੋ ਚੁੱਕਿਆ। ਇਹ ਤਾਂ ਹੁਣ ਵਾਧੂ ਆਮਦਨ ਦੀ ਬਣਾਈ ਹੋਈ, ਵੱਧ ਇਨਕਮ ਤੋਂ ਵੱਧ ਬਣਾਈ ਹੋਈ ਆਮਦਨ ਦਾ ਰੌਲਾ ਹੈ ਜੀ। ਤੇ ਉਹ ਫਿਰ ਰੌਲਾ ਲੋਕਾਂ ਨੂੰ ਦੱਸੀ ਜਾਂਦੇ ਨੇ ਨਸ਼ਿਆਂ ਦਾ, ਫਿਰ ਇਹ ਕਨਫਿਊਜ਼ ਹੀ ਹੈ ਨਾ ਜੀ। ਉਹਦੇ ਵਿੱਚ ਜਦੋਂ ਬਰੀ ਹੋਇਆ ਇਹ ਵੀ, ਇਹਨੂੰ ਵੀ ਉਹ ਕੇਜਰੀਵਾਲ ਮਾਫੀ ਮੰਗ ਕੇ ਗਿਆ ਹੋਇਆ। ਤੇ ਬਾਕੀ
ਤੁਸੀਂ ਇਹ ਮੰਨਦੇ ਵੀ ਅੱਜ ਕੱਲ੍ਹ ਐਡ ਜ਼ਿਆਦਾ ਕੀਤੀ ਜਾਂਦੀ ਹੈ ਪਾਰਟੀਆਂ ਵੱਲੋਂ, ਮਤਲਬ ਪਾਰਟੀਆਂ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਐਡ ਕੀਤੀ ਜਾਂਦੀ ਹੈ, ਉਹਨਾਂ ਕੰਮ ਨਹੀਂ ਕੀਤਾ ਜਾਂਦਾ ਹੈਗਾ?
ਬਹੁਤ ਜ਼ਿਆਦਾ। ਇਹ ਤਾਂ ਇਹ ਤਾਂ ਹੈ ਹੀ ਹੈ ਜੀ। ਇਹ ਤਾਂ ਇਹ ਜਦੋਂ ਭਗਵੰਤ ਸਿੰਘ ਹੁਣੀ ਆਏ ਨੇ ਨਾ, ਇਹਨਾਂ ਸੀ ਵੀ ਮੈਂ ਪਿੰਡਾਂ ਜਾਇਆ ਕਰੂੰਗਾ, ਲੋਕਾਂ ਨਾਲ ਡੀਸੀ ਜਾ ਕੇ ਮਿਲਿਆ ਕਰਨਗੇ, ਐਸਐਸਪੀ ਮਿਲਿਆ ਕਰਨਗੇ, ਤਹਿਸੀਲਦਾਰ ਪਿੰਡ ਜਾ ਕੰਮ ਕਰਨਗੇ। ਉਹ ਤਾਂ ਗੱਲ ਹੀ ਖਤਮ ਹੈ। ਉਹ ਤਾਂ ਆਪ ਮਿਲਣੋਂ ਬੰਦ ਹੋ ਗਿਆ, ਮਿਨਿਸਟਰ ਹੀ ਬੰਦ ਹੋ ਗਿਆ ਮਿਲਣੋਂ ਜੀ। ਇਹੋ ਜਿਹਾ ਉੱਲੇ ਹੋ ਗਿਆ, ਡਰ ਗਿਆ, ਕੀ ਹੋਇਆ ਕਿ ਸਾਨੂੰ ਕੋਈ ਮਾਰੇ ਹੀ ਨਾ। ਇੰਨੀ ਸਿਕਿਉਰਿਟੀ ਦੇ ਖਰਚ ਤੇ ਇੰਨੀਆਂ ਐਡਵਰਟੀਜ਼ਮੈਂਟ ਤੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਉੱਧਰ ਹੜ੍ਹ ਆਏ ਸੀ, ਤੁਹਾਨੂੰ ਪਤਾ ਹੈ, ਮਦਦ ਵਾਸਤੇ ਬਹੁਤ ਪਹੁੰਚ ਰਹੇ ਨੇ, ਇੱਧਰੋਂ ਵੀ ਪਹੁੰਚ ਰਹੇ ਨੇ, ਤਾਂ ਸਰਕਾਰ ਕਹਿੰਦੀ ਕਿ ਪੈਸਾ ਨਹੀਂ ਹੈਗਾ, ਬਹੁਤ ਸਮੱਸਿਆ ਆ ਰਹੀ ਹੈਗੀ ਹੈ, ਤਾਂ ਉਹਨੂੰ ਕਿਵੇਂ ਦੇਖਦੇ ਹੋ ਵੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਸੀ, ਪਰ ਕਲਾਕਾਰ ਜਾਂ ਹੋਰ ਲੋਕ ਉੱਥੇ ਜਾ ਰਹੇ ਆ ਮਦਦ ਕਰਨ ਵਾਸਤੇ ਉਹਨਾਂ ਦੀ, ਹੜ੍ਹ ਪੀੜਤਾਂ ਦੀ?
ਬਹੁਤ ਇਹ ਤਾਂ ਜੀ ਆਦਤ ਹੈ ਪੰਜਾਬੀ, ਤੁਹਾਨੂੰ ਪਤਾ ਅੱਜ ਦਾ ਕੰਮ ਥੋੜ੍ਹਾ ਹੈ ਇਹ। ਇਹ ਜਿਹੜਾ ਹੁਣ ਉਹ ਉਹ ਜਿਹੜੇ ਨੇ ਰੈਸਟੋਰੈਂਟ ਵਾਲਾ, ਉਹਨਾਂ ਨੇ ਅੱਜ ਗਿਆਰਾਂ ਸੌ ਗਿਆਰਾਂ ਸੌ ਟਰੈਕਟਰ ਦਿੱਤਾ। ਕਿੰਨੇ ਸੌ ਕਰੋੜ ਦਾ ਬਣਨਾ ਉਹ ਹੈ ਜੀ ਗਿਆਰਾਂ ਸੌ ਟਰੈਕਟਰ, ਉਹ ਜਿਹਨੇ ਜਿਹੜਾ ਉਦੋਂ ਆਪਣੀ ਹਾਂ ਰਾਣਾ। ਤੇ ਇਹ ਜਿਹੜੇ ਨੇ ਪੱਚੀ ਪੱਚੀ ਤੀਹ ਤੀਹ ਲੱਖ ਆਮ ਸੰਗਤ ਆਪਣਾ ਔਲਖ ਵਰਗੇ ਬੜੇ ਵਧੀਆ ਲੋਕ ਨੇ, ਇਹਨਾਂ ਦੇ ਮਨ ਇਹੋ ਜਿਹੇ ਨੇ ਨਹੀਂ ਰਹਿ ਸਕਦੇ ਜੀ, ਇਹ ਭੱਜ ਕੇ ਪੈਂਦੇ ਨੇ ਜਦੋਂ। ਫਿਰ ਉਹ ਜਿਹੜਾ ਖਾਲਸਾ ਏਡ ਵਾਲੇ ਹੋ ਗਏ, ਉਹ ਤੁਹਾਡਾ ਆਪਣਾ ਸਰਦਾਰ ਜਿਹੜਾ ਇੱਥੇ ਆਉਂਦਾ ਹੁੰਦਾ ਸਾਡੇ ਉਹ ਕੀ ਨਾ ਪੀਲਾ ਸਾਹਿਬ, ਉਹ ਇਹ ਭੱਜ ਕੇ ਆ ਕੇ ਕਰਦੇ ਨੇ ਸੇਵਾ।
ਸੁਖਬੀਰ ਬਾਦਲ ਨੇ ਵੀ ਪੈਸੇ ਬੜੇ ਵੰਡੇ ਜੀ, ਤੁਹਾਨੂੰ ਦੇਖਿਆ ਹੋਣਾ ਸੁਖਬੀਰ ਬਾਦਲ ਨੇ ਵੀ ਨੋਟ ਬੜੇ ਵੰਡੇ ਆ।
ਉਹਨੇ ਕੀ ਹੋਣਾ ਜੀ, ਉਹ ਤਾਂ ਉਹ ਤਾਂ ਆਪਣੇ ਉਹ ਪੈਸਾ ਨਹੀਂ ਦੇ ਸਕਦਾ, ਉਹਨੂੰ ਕਹਿ ਦੂਗਾ ਉਹਨੂੰ ਪ੍ਰਧਾਨ ਨੂੰ, ਉਹਨੂੰ ਉਹਨਾਂ ਨੂੰ ਇਲਾਕਾ ਪ੍ਰਧਾਨ ਨੂੰ ਨੂੰ ਉਹਦੇ 'ਚ ਕਮਜ਼ੋਰੀ ਹੈ, ਇਹ ਆਪਣੀ ਜੇਬ 'ਚ ਪੈਸੇ ਪਾ ਸਕਦਾ, ਕੱਢ ਨਹੀਂ ਸਕਦਾ।
ਜਿਵੇਂ ਮਤਲਬ ਜਿਵੇਂ ਭਗਵੰਤ ਮਾਨ ਕਹਿ ਰਿਹਾ ਕਿ ਗੋਲਕਾਂ ਦਾ ਪੈਸਾ ਸੀਗਾ, ਉਹ ਲੱਗਦਾ ਤੁਹਾਨੂੰ ਜਿਹੜਾ ਸੁਖਬੀਰ ਨੇ ਵੰਡਿਆ?
ਨਹੀਂ, ਇੱਥੇ ਦੇਖੋ ਪਹਿਲਾਂ ਤਾਂ ਮਿਸਯੂਜ਼ ਹੁੰਦਾ ਹੀ ਹੈ ਗੋਲਕਾਂ ਦਾ ਪੈਸਾ, ਪਰ ਇੱਥੇ ਇੱਦਾਂ ਇੱਦਾਂ ਥੋੜ੍ਹਾ ਇੱਕ ਡਰ ਇਸ ਵੇਲੇ ਤਾਂ ਉੱਦਾਂ ਹੀ ਬੰਦਲਿਆ ਹੋਇਆ ਉਹ ਪੰਜ ਸਿੰਘ ਸਾਹਿਬਾਨ ਹੀ ਉਹਨੂੰ ਉਹ ਲੋਟ ਨਹੀਂ, ਉਹ ਸੂਤਰ ਨਹੀਂ ਆ ਰਿਹਾ ਕੰਮ ਉਹਦੇ ਤੇ। ਇਸ ਲਈ ਉਹ ਫ੍ਰੀ ਨਹੀਂ ਹੈਗਾ, ਉਹਦੇ ਨਾਲ ਮੈਜੋਰਿਟੀ ਨਹੀਂ ਹੈਗੀ ਕਿ ਜੋ ਮਰਜ਼ੀ ਕਰੀ ਜਾਵੇ। ਪਹਿਲਾਂ ਕਰਦਾ ਰਿਹਾ, ਹੁਣ ਨਹੀਂ, ਇਹਦੇ 'ਚ ਨਹੀਂ। ਇਹਦੇ ਤਾਂ ਉਹ ਇਹਦੇ ਕੋਲ ਇੰਨੇ ਵੱਡੇ ਤੇ ਅਮੀਰ ਸੇ akali dal 'ਚ ਹੈਗੇ ਨੇ ਜੀ, ਬਹੁਤ ਪੈਸੇ ਵਾਲੇ ਨੇ ਮਾਲਵੇ 'ਚ ਵੱਡੇ, ਤੇ ਉਹ ਜਿੰਨਾ ਮਰਜ਼ੀ ਕਰ ਸਕਦੇ ਨੇ, ਜੇਬਾਂ 'ਚ ਕਰ ਸਕਦੇ ਜੇ ਕਰਦੇ ਨੇ।
ਧੰਨਵਾਦ।